ਬਿਕਰਮਜੀਤ ਸਿੰਘ ਮਜੀਠੀਏ ਦੀ ਬਾਬਾ ਬਿਆਸ ਸੰਪਰਦਾ ਦੇ ਮੁਖੀ ਗੁਰਿੰਦਰ ਢਿੱਲੋਂ ਦੀ ਮੁਲਾਕਾਤ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਹੀ ਸੀ। ਸੋਸ਼ਲ ਮੀਡੀਆ ਦੇ ਉੱਤੇ ਭੁਚਾਲ ਲਿਆ ਤਾਂ ਜਦੋਂ ਗੁਰਿੰਦਰ ਢਿੱਲੋਂ ਵੱਲੋਂ ਮੁਲਾਕਾਤ ਕੀਤੀ ਗਈ ਬਿਕਰਮਜੀਤ ਮਜੀਠੇ ਦੀ, ਉਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਆਉਣੀਆਂ ਸ਼ੁਰੂ ਹੋਈਆਂ, ਕਿਉਂਕਿ ਜਿਹੜਾ ਕੇਸ ਦੱਸਿਆ ਜਾ ਰਿਹਾ ਬਿਕਰਮਜੀਤ ਮਜੀਠੇ ਦੇ ਉੱਤੇ, ਉਸ ਕੇਸ ਨੂੰ ਲੈ ਕੇ ਪੰਜਾਬ ਦੇ ਲੋਕਾਂ ਦਾ ਜਿਹੜਾ ਨੈਰੇਟਿਵ ਬਣਿਆ ਉਹ ਸਭ ਭਲੀ ਭਾਂਤੀ ਜਾਣਦੇ ਆ। ਪਰ ਕਿਉਂ ਗੁਰਿੰਦਰ ਸਿੰਘ ਢਿੱਲੋਂ ਨੇ ਮੁਲਾਕਾਤ ਕੀਤੀ, ਕੀ ਅਸਲ ਵਜ੍ਹਾ? ਇਹ ਵਜ੍ਹਾ ਤਾਂ ਸਾਰੇ ਹੀ ਜਾਣਦੇ ਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਮੁਖੀ ਬਿਆਸ ਡੇਰਾ, ਉਹਨਾਂ ਦੀ ਰਿਸ਼ਤੇਦਾਰੀ ਕਰੀਬੀ ਆ ਬਿਕਰਮਜੀਤ ਸਿੰਘ ਮਜੀਠੇ ਦੇ ਨਾਲ। ਪਰ ਜਿਵੇਂ ਹੀ ਮੁਲਾਕਾਤ ਕੀਤੀ, ਉਸ ਤੋਂ ਬਾਅਦ ਜਿਹੜੀ ਨਾ ਤਾਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ, ਹਰ ਇੱਕ ਮੁੱਦੇ ਦੇ ਉੱਤੇ ਬਿਆਨ ਦੇਣ ਵਾਲੇ ਸੁਖਪਾਲ ਖਹਿਰਾ, ਨਾ ਤਾਂ ਉਹਨਾਂ ਦਾ ਕੋਈ ਪ੍ਰਤੀਕਰਮ ਸਾਹਮਣੇ ਆਇਆ, ਜਾਂ ਫਿਰ ਸਟੇਜਾਂ ਦੇ ਉੱਤੇ ਬਿਕਰਮਜੀਤ ਮਜੀਠੇ ਦੇ ਗਲ 'ਚ ਗੂਠਾ ਦੇਣ ਤੱਕਰ ਜਾਂਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਕੋਈ ਬਿਆਨ ਸਾਹਮਣੇ ਆਇਆ, ਨਾ ਹੀ ਅਮਨ ਅਰੋੜੇ ਨੇ ਕੋਈ ਬਿਆਨ ਦਿੱਤਾ ਤੇ ਨਾ ਹੀ ਬਿਆਨ ਅਰਵਿੰਦ ਕੇਜਰੀਵਾਲ ਨੇ ਦਿੱਤਾ। ਵਿਰੋਧੀ ਧਿਰ ਵੀ ਚੁੱਪ ਰਹੀ, ਸੱਤਾ ਧਿਰ ਵੀ ਚੁੱਪ ਰਹੀ। ਪਰ ਇਹ ਪੰਜਾਬ ਆ, ਪੰਜਾਬ ਲੀਡਰਾਂ ਨੇ ਕਿਸੇ ਤੋਂ ਵੋਟਾਂ ਲੈਣੀਆਂ ਹੁੰਦੀਆਂ, ਇਹਨਾਂ ਨੂੰ ਜਿਹੜਾ ਗਰਜ ਹੁੰਦੀ ਆ। ਇੱਥੇ ਦੱਸ ਦਿੰਨੇ ਆ ਕਿ ਸੁਨੀਲ ਕੁਮਾਰ ਜਾਖੜ ਭਾਜਪਾ, ਉਹਨਾਂ ਦਾ ਵੀ ਕੋਈ ਬਿਆਨ ਨਹੀਂ ਸਾਹਮਣੇ ਆਇਆ। ਇਹ ਗੱਲ ਸਾਰੇ ਜਾਣਦੇ ਆ ਕਿ ਡੇਰਾ ਬਿਆਸ, ਉਹਨਾਂ ਦੇ ਜਿਹੜੇ ਫੋਲੋਅਰ ਆ, ਉਹਨਾਂ ਦੀ ਗਿਣਤੀ ਪੰਜਾਬ ਦੇ ਵਿੱਚ ਵੀ ਬਹੁਤ ਆ, ਖਾਸ ਕਰਕੇ ਫਾਜ਼ਿਲਕਾ ਏਰੀਏ ਦੇ ਵਿੱਚ। ਇਸ ਕਰਕੇ ਵੱਡੀ ਤਾਦਾਦ ਦੇ ਵਿੱਚ ਵੋਟ ਬੈਂਕ ਨੂੰ ਮੁੱਖ ਰੱਖਦਿਆਂ ਸਾਰੇ ਆਗੂਆਂ ਨੇ ਬਿਆਨ ਦੇਣ ਤੋਂ ਗੁਰੇਜ਼ ਕੀਤਾ। ਹਾਲਾਂਕਿ ਕੋਈ ਸਿੱਧੀ ਹਜੇ ਤੱਕਰ ਕੋਈ ਡੇਰੇ ਨੇ ਰਾਜਨੀਤਿਕ ਐਕਟੀਵਿਟੀ ਉਹਨਾਂ ਦੀ ਸਾਹਮਣੇ ਨਹੀਂ ਆਈ। ਉਹਨਾਂ ਨੇ ਹਜੇ ਤੱਕਰ ਕਦੇ ਕਿਸੇ ਨੂੰ ਇਹ ਨਹੀਂ ਆਖਿਆ ਕਿ ਭਾਈ ਇਸ ਚੀਜ਼ ਇਸ ਜਿਹੜੀ ਪਾਰਟੀ, ਪੋਲੀਟੀਕਲ ਪਾਰਟੀ ਨੂੰ ਵੋਟ ਪਾ ਦਿਓ ਜਾਂ ਇਸ ਪੋਲੀਟੀਕਲ ਪਾਰਟੀ ਨੂੰ ਵੋਟ ਪਾ ਦਿਓ। ਹਾਲਾਂਕਿ ਉਹ ਸਮਾਜ ਸੇਵਾ ਕਰਦੇ ਰਹੇ ਆ, ਜਿਵੇਂ ਸਰਸਾ ਮੁਖੀ ਬਾਬਾ ਰਾਮ ਰਹੀਮ, ਉਹ ਜੇਲ੍ਹ ਦੇ ਵਿੱਚ ਆ, ਉਹ ਰਾਜਨੀਤਿਕ ਪਾਰਟੀਆਂ ਨੂੰ ਸਿੱਧਾ ਹੀ ਸੌਦੇਬਾਜ਼ੀਆਂ ਹੁੰਦੀਆਂ ਸੀ। ਪਰ ਡੇਰੇ ਬਿਆਸ ਦੇ ਉੱਤੇ ਹਾਲੇ ਤੱਕਰ ਉਹਨਾਂ ਦੇ ਜਿਹੜੇ ਪੈਰੋਕਾਰ ਆ, ਉਹਨਾਂ ਨੇ ਆਖਿਆ ਕਿ ਹਾਲੇ ਤੱਕਰ ਬਾਬੇ ਨੇ ਸਾਨੂੰ ਕਦੇ ਕਿਸੇ ਰਾਜਨੀਤਿਕ ਪਾਰਟੀ, ਉਹ ਆਂਹਦੇ ਭਾਈ ਤੁਹਾਡੀ ਵੋਟ ਆ, ਜਿਹਨੂੰ ਮਰਜ਼ੀ ਪਾ ਦਿਓ, ਜਿਹੜਾ ਤੁਹਾਨੂੰ ਚੰਗਾ ਲੱਗਦਾ ਕੈਂਡੀਡੇਟ ਉਹਨੂੰ ਪਾ ਦਿਓ। ਹਾਲਾਂਕਿ ਸਾਰੇ ਹੀ ਜਿਹੜੇ ਉਮੀਦਵਾਰ ਆ ਉਹ ਡੇਰੇ ਬਿਆਸ ਜਾਂਦੇ ਆ, ਮੁਲਾਕਾਤਾਂ ਕਰਦੇ ਆ ਬਾਬੇ ਨਾਲ, ਜੇ ਵੱਡੇ ਆਗੂ ਆ ਉਹ ਵੀ ਜਾਂਦੇ ਆ, ਇੱਥੋਂ ਤੱਕਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਕਿਉਂਕਿ ਡੇਰਾ ਬਿਆਸ ਆ ਜਿਹੜਾ ਉਹ ਇਕੱਲਾ ਪੰਜਾਬ ਤੱਕ ਹੀ ਜਿਹੜਾ ਉਹ ਮੁਹਤਾਜ ਨਹੀਂ, ਉਹ ਪੂਰੇ ਭਾਰਤ ਦੇ ਵਿੱਚ ਹੁਣ ਜਿਹੜੇ ਉਹਨਾਂ ਦੇ ਫੋਲੋਅਰ ਆ ਉਹ ਫੈਲੇ ਹੋਏ ਆ। ਪੂਰੇ ਭਾਰਤ ਦੇ ਵਿੱਚੋਂ ਉਹਨਾਂ ਦੇ ਜਿਹੜੇ ਪੈਰੋਕਾਰ ਆ ਉਹ ਫੈਲੇ ਹੋਏ ਆ। ਇਸ ਕਰਕੇ ਸਾਰੀ ਰਾ ਜਿਹੜੀਆਂ ਕੇਂਦਰੀ ਪਾਰਟੀਆਂ, ਜਿਹੜੀ ਨੈਸ਼ਨਲ ਪਾਰਟੀਆਂ, ਉਹ ਵੀ ਜਾਂਦੀਆਂ ਤੇ ਪੰਜਾਬ ਦੀ ਪਾਰਟੀ ਨੇ ਪੰਜਾਬ ਦੇ ਵਿੱਚ ਉਹਨਾਂ ਦਾ ਜਿਹੜਾ ਹੈੱਡਕੁਆਟਰ ਆ ਬਿਆਸ, ਉਹ ਵੀ ਜਾਂਦੇ ਆ। ਹਾਲਾਂਕਿ ਪਿਛਲੇ ਪਿਛਲੇ ਦਿਨਾਂ ਦੇ ਵਿੱਚ ਕੋਈ ਜਿਹੜੇ ਸਿੱਖਾਂ ਦੇ ਨਾਲ ਉਹਨਾਂ ਦੇ ਭੇੜ ਵੀ ਹੋਏ ਸੀ, ਪਰ ਜਿਹੜੀ ਵੱਡੀ ਗੱਲ ਨਿਕਲ ਕੇ ਆਈ ਆ ਉਸ ਤੋਂ ਬਾਅਦ ਰਾਜਨੀਤੀ ਦੇ ਉੱਤੇ ਪ੍ਰਤੀਕਿਰਿਆ ਆਉਣੀਆਂ ਸ਼ੁਰੂ ਹੋ ਗਈਆਂ। ਜਿਵੇਂ ਪਹਿਲਾਂ ਇੱਕ ਖਬਰ ਆਈ ਸੀ ਕਿ ਬਿਕਰਮਜੀਤ ਮਜੀਠੇ ਦਾ ਜਿਹੜਾ ਪੰਜ ਸੌ ਕਰੋੜ ਵਾਲਾ ਰੌਲਾ, ਉਹਦੀਆਂ ਐਂਟਰੀਆਂ ਦਾ ਜਿਹੜਾ ਗਾਂਹ ਲੈਣ ਦੇਣ ਆ, ਉਹ ਰਿਸ਼ਤੇਦਾਰ ਹੋਣ ਦੇ ਨਾਂ ਤੇ ਜਿਹੜਾ ਜੁੜਦਾ, ਪਰ ਹਾਲੇ ਤੱਕ ਕੋਈ ਆਫੀਸ਼ੀਅਲੀ ਕਿਸੇ ਵੀ ਜਿਹੜੇ ਨਾ ਤਾਂ ਕਿਸੇ ਰਾਜਨੀਤਿਕ ਆਗੂ ਦੀ ਤੇ ਨਾ ਹੀ ਕਿਸੇ ਆਫੀਸ਼ੀਅਲੀ ਕਿਸੇ ਅਫਸਰ ਦੀ ਕੋਈ ਇਸ ਚੀਜ਼ ਦੇ ਉੱਤੇ ਸਟੇਟਮੈਂਟ ਹਾਲਾਂਕਿ ਨਹੀਂ ਆਈ। ਪਰ ਨਵੇਂ ਮੁਖੀ ਬਣੇ ਡੇਰੇ ਬਿਆਸ ਦੇ, ਉਹਨਾਂ ਦੀ ਵੀ ਇੱਕ ਕੰਪਨੀ ਆ, ਉਹਨਾਂ ਦਾ ਵੀ ਰਫੜ ਸਾਹਮਣੇ ਆਇਆ। ਇਹਦੇ ਪਿੱਛੇ ਕੀ ਰਾਜਨੀਤੀ ਕਨੈਕਸ਼ਨ ਆ? ਕਿਉਂਕਿ ਜਿਸ ਤਰੀਕੇ ਦੇ ਨਾਲ ਮੁਲਾਕਾਤ ਹੋਈ, ਪੰਤਾਲੀ ਮਿੰਟ ਤੱਕ ਮੁਲਾਕਾਤ ਹੋਈ, ਹਾਲਾਂਕਿ ਪਹਿਲਾਂ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਸੀ, ਪਰ ਐਂਡ ਦੇ ਉੱਤੇ ਡੇਰੇ ਬਿਆਸ ਮੁਖੀ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਉਹਨਾਂ ਨੂੰ ਜਿਹੜਾ ਮਿਲਣ ਦਾ ਸਮਾਂ ਵੀ ਦਿੱਤਾ ਗਿਆ, ਕਿਉਂਕਿ ਜੇਕਰ ਉਹਨਾਂ ਨੂੰ ਜੇਲ੍ਹ ਦੇ ਬਾਹਰ ਰੋਕਿਆ ਜਾਂਦਾ ਤਾਂ ਇਸ ਦੇ ਨਾਲ ਜਿਹੜੀ ਸੱਤਾਧਰ ਆਮ ਆਦਮੀ ਪਾਰਟੀ ਨੂੰ ਲੱਗਦਾ ਸੀ ਕਿ ਉਹਨਾਂ ਦੀ ਵੋਟ ਬੈਂਕ ਦੇ ਉੱਤੇ ਜਿਹੜਾ ਜਿਹੜਾ ਉਹ ਅਸਰ ਪਊਗਾ, ਇਸ ਕਰਕੇ ਉਹਨਾਂ ਨੇ ਮਿਲਣ ਦਿੱਤਾ। ਪਰ ਇਹਦੇ ਰਾਜਨੀਤਿਕ ਮਾਇਨੇ ਕੀ ਹੈ? ਕੀ ਵਿਕਰਮਜੀਤ ਮਜੀਠੇ ਦੇ ਜਿਹੜਾ ਸਾਲੇ ਨੂੰ ਸੰਮਣ ਆਏ ਆ ਉਹਦੇ ਨਾਲ ਕੋਈ ਕਨੈਕਸ਼ਨ ਜੁੜਦਾ? ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਪਰ ਹੁਣ ਸਰਕਾਰ ਵਾਸਤੇ ਵੀ ਇਹ ਚੁਣੌਤੀ ਆ ਵੀ ਭਾਈ।